ਲੁਟੇਰਿਆਂ ਦਾ ਬਹਾਦਰੀ ਨਾਲ ਮੁਕਾਬਲਾ ਕਰਨ ਵਾਲੀ ਔਰਤ ਨੂੰ ਸਮਾਜ ਸੇਵੀ ਸੰਸਥਾ ਨੇ ਕੀਤਾ ਸਨਮਾਨਿਤ।
ਉਸ ਦਿਨ ਮੈਂ ਕੱਪੜੇ ਕੋਠੇ ਤੋਂ ਲਾਹੁਣ ਗਈ ਸੀ ਤੇ ਥੱਲੇ ਆਣ ਕੇ ਚੇਅਰ 'ਤੇ ਬੈਠੀ ਦੇਖਿਆ ਵੀ ਬਾਹਰ ਤਿੰਨ ਜਣਿਆਂ ਨੇ ਅੰਦਰ ਛਲਾਂਗ ਮਾਰਤੀ ਸੀ। ਤੇ ਉਹ ਉੱਥੇ ਜਾਲੀ ਵਾਲੇ ਦਰਵਾਜ਼ੇ ਤੱਕ ਪਹੁੰਚ ਗਈ ਤੇ ਜੋ ਮੈਂ ਦੂਸਰਾ ਦਰਵਾਜ਼ਾ ਬੰਦ ਕਰ ਚੁੱਕੀ ਹਾਂ।
ਘਰ 'ਚ ਇਕੱਲੀ ਔਰਤ ਨੇ ਆਪਣੀ ਵੀਰਤਾ ਅਤੇ ਸਾਹਸ ਨਾਲ ਲੁਟੇਰਿਆਂ ਦਾ ਕੀਤਾ ਸੀ ਮੁਕਾਬਲਾ।
ਜਿੱਦਾਂ ਦਾ ਮਾਹੌਲ ਚੱਲਣ ਦਾ ਵਾ, ਹਰ ਇੱਕ ਨੂੰ ਆਪਣੀ ਸੁਰੱਖਿਆ ਕਰਨੀ ਚਾਹੀਦੀ ਆ। ਅੱਜ ਕੱਲ੍ਹ ਇੰਨਾ ਮਾਹੌਲ ਖਰਾਬ ਹੋ ਚੁੱਕਾ ਹੈ ਪੰਜਾਬ ਦਾ, AMRITSAR ਦਾ, ਕਿ ਹਰ ਇੱਕ ਜਨਾਨੀ ਜਾਂ ਭੈਣ ਕੋਈ ਬਾਹਰ ਨਹੀਂ ਨਿਕਲ ਸਕਦੀ।
ਪੁਲਿਸ ਅਧਿਕਾਰੀਆਂ ਨੂੰ ਕਰਦੇ ਹਾਂ ਅਪੀਲ, ਜਲਦ ਤੋਂ ਜਲਦ ਇਨ੍ਹਾਂ ਤਿੰਨ ਲੁਟੇਰਿਆਂ ਨੂੰ ਕੀਤਾ ਜਾਵੇ ਗ੍ਰਿਫਤਾਰ।
ਤੇ ਬਾਅਦ 'ਚੋਂ ਫਿਰ ਉਹਨਾਂ ਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਬਾਬਾ ਜੀ ਨੇ ਹੱਥ ਰੱਖਿਆ, ਉਹਨਾਂ ਨੇ ਦਰਵਾਜ਼ੇ ਨੂੰ ਖੁੱਲ੍ਹਣ ਨਹੀਂ ਦਿੱਤਾ ਸੱਚੇ ਪਾਤਸ਼ਾਹ ਨੇ।
ਜਿਹੜੇ ਘਰ 'ਚ ਤਿੰਨ ਬਦਮਾਸ਼ ਆਏ ਸੀਗੇ, ਉਸ ਘਰ 'ਚ ਉਸ ਲੇਡੀਜ਼ ਨੂੰ ਇੱਕ ਵੀਰਤਾ ਦੇ ਨਾਮ ਤੇ ਇੱਕ ਵੀਰ ਚੱਕਰ ਪ੍ਰਦਾਨ ਕਰਨਾ ਹੈ। ਔਰ ਅੱਜ ਦੀ ਜਨਰੇਸ਼ਨ ਨੂੰ ਇਹ ਇੱਕ ਮੈਸੇਜ ਜਾਂਦਾ ਹੈ, ਅੱਜ ਦੀ ਕੁੜੀਆਂ ਨੂੰ ਇੱਕ ਮੈਸੇਜ ਜਾਂਦਾ ਹੈ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਆਪਾਂ ਆਪਣੀ ਵੀਰਤਾ ਦਿਖਾ ਕੇ ਆਪਾਂ ਆਪਣੀ ਜੀਤ ਹਾਸਲ ਕਰ ਸਕਦੇ ਹਾਂ।
ਹੁਣ ਵੇਖੋ ਵੀਡੀਓ ਤੁਸੀਂ ਵੇਖਿਆ ਵਾ, ਬੜੀ ਬਹਾਦਰੀ ਨਾਲ ਇਹਨਾਂ ਨੇ ਬੂਹਾ ਬੰਦ ਕੀਤਾ, ਸੋਚ ਸਮਝ ਕੇ ਇਹਨਾਂ ਨੇ ਆਪਣਾ ਬਚਾਅ ਕੀਤਾ ਬੱਚੇ ਦਾ ਤੇ ਆਪਣੀ ਕੀ ਨਾਮ ਘਰ ਦਾ ਇਹਨਾਂ ਨੇ ਬਚਾਅ ਕੀਤਾ ਵਾ। ਇਹ ਇੱਕ ਸਾਰਾ ਸੁਨੇਹਾ ਹੈਗਾ ਵਾ ਕਿ ਡਟ ਕੇ ਮੁਕਾਬਲਾ ਕਰੋ। ਝਾਂਸੀ ਰਾਣੀ ਵੀ ਲੜੀ, ਡਟ ਕੇ ਮੁਕਾਬਲਾ ਕੀਤਾ ਸੀ। ਇਹ ਵੀ ਇੱਕ ਬੜਾ ਵੱਡਾ ਸੁਨੇਹਾ ਦਿੱਤਾ ਹੋਇਆ ਵਾ ਤੇ ਇਹਨਾਂ ਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਵਾ।
ਪਿਛਲੇ ਕੁਝ ਦਿਨਾਂ ਪਹਿਲਾਂ AMRITSAR ਦੇ ਵੇਰਕਾ ਇਲਾਕੇ ਦੇ ਵਿੱਚ ਇੱਕ ਔਰਤ ਦੇ ਘਰ ਤਿੰਨ ਲੁਟੇਰਿਆਂ ਵੱਲੋਂ ਦਾਖਲ ਹੋ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਘਰ 'ਚ ਮੌਜੂਦ ਔਰਤ ਵੱਲੋਂ ਉਹਨਾਂ ਤਿੰਨਾਂ ਲੁਟੇਰਿਆਂ ਦਾ ਬੜੀ ਬਹਾਦਰੀ ਨਾਲ ਮੁਕਾਬਲਾ ਕੀਤਾ ਗਿਆ, ਜਿਸ ਕਾਰਨ ਲੁਟੇਰਿਆਂ ਨੂੰ ਬੇਰੰਗ ਵਾਪਸ ਪਰਤਣਾ ਪਿਆ, ਜਿਸ ਦੀ ਸੀਸੀਟੀਵੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਅਤੇ ਇਸ ਮਾਮਲੇ 'ਚ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਅੱਜ All India Human Right Anti Crime Wing ਵੱਲੋਂ ਉਸ ਬਹਾਦਰ ਔਰਤ ਨੂੰ ਉਸਦੇ ਘਰ 'ਚ ਜਾ ਕੇ ਵੀਰ ਚੱਕਰ ਦੇ ਕੇ ਅਤੇ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਪੱਤਰਕਾਰ ਨਾਲ ਗੱਲਬਾਤ ਕਰਦਿਆਂ All India Human Right Anti Wing ਦੇ ਆਗੂ ਪ੍ਰਿਯਸ਼ਨ ਸ਼ਾਸਤਰੀ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ। ਦੂਜੇ ਪਾਸੇ ਬਹਾਦਰਤਾ ਤੇ ਨਿਡਰਤਾ ਨਾਲ ਮੁਕਾਬਲਾ ਕਰਨ ਵਾਲੀ ਔਰਤ ਮਨਪ੍ਰੀਤ ਕੌਰ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ।
ਕੀ ਵਾਕਿਆ ਹੋਇਆ ਸੀ ਉਸ ਦਿਨ ਲੁੱਟ ਹੋਈ ਸੀ, ਹੁਣ ਤੁਹਾਨੂੰ ਬਹਾਦਰੀ ਦਾ ਪੁਰਸਕਾਰ ਅੱਜ ਮਿਲਿਆ ਹੈ, ਕੀ ਕਹਿਣਾ ਚਾਹੋਗੇ?
ਉਸ ਦਿਨ ਮੈਂ ਕੱਪੜੇ ਕੋਠੇ ਤੋਂ ਲਾਹੁਣ ਗਈ ਸੀ ਅਤੇ ਥੱਲੇ ਆਣ ਕੇ ਚੇਅਰ 'ਤੇ ਬੈਠੀ ਦੇਖਿਆ ਵੀ ਬਾਹਰ ਤਿੰਨ ਜਣਿਆਂ ਨੇ ਅੰਦਰ ਛਲਾਂਗ ਮਾਰਤੀ ਸੀ।
ਹੂੰ।
ਤੋ ਉੱਥੇ ਜਾਲੀ ਵਾਲੇ ਦਰਵਾਜ਼ੇ ਤੱਕ ਪਹੁੰਚ ਗਈ ਅਤੇ ਜਦੋਂ ਮੈਂ ਦੂਸਰਾ ਦਰਵਾਜ਼ਾ ਬੰਦ ਕਰ ਚੁੱਕੀ ਹਾਂ।
ਹੂੰ।
ਅਤੇ ਬਾਅਦ 'ਚੋਂ ਫਿਰ ਉਹਨਾਂ ਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਬਾਬਾ ਜੀ ਨੇ ਹੱਥ ਰੱਖਿਆ, ਉਹਨਾਂ ਨੇ ਦਰਵਾਜ਼ੇ ਨੂੰ ਖੁੱਲ੍ਹਣ ਨਹੀਂ ਦਿੱਤਾ। ਸੱਚੇ ਪਾਤਸ਼ਾਹ ਨੇ ਸਭ ਕੁਛ ਵਾਹਿਗੁਰੂ ਨੇ ਕੀਤਾ ਵਾ।
ਹੂੰ। ਜੀ, ਅੱਜ ਤੁਹਾਨੂੰ ਬਹਾਦਰੀ ਦਾ ਪੁਰਸਕਾਰ ਮਿਲਿਆ, ਕੀ ਕਹਿਣਾ ਚਾਹੋਗੇ? ਉਹਨਾਂ ਔਰਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਸਾਰਾ ਦਿਨ ਘਰ 'ਚ ਇਕੱਲੀਆਂ ਹੁੰਦੀਆਂ ਤੇ ਡਰ ਦੇ ਮਾਹੌਲ 'ਚ ਰਹਿੰਦੀਆਂ?
ਡਰਨਾ ਨਹੀਂ ਆ, ਬਹਾਦਰੀ ਨਾਲ ਮਤਲਬ ਲੜਨਾ ਚਾਹੀਦਾ ਵਾ ਥੋੜ੍ਹਾ, ਭਾਵੇਂ ਜੇ ਅੰਦਰ ਵੀ ਆ ਜਾਏ ਕੋਈ ਤਾਂ ਫਿਰ ਵੀ ਆਪਣੇ ਆਪ ਨੂੰ ਸੇਫਟੀ ਕਰੋ ਆਪਣੀ, ਲੜੋ ਜਿੰਨਾ ਹੋ ਸਕੇ।
ਹੂੰ। ਹੂੰ।
ਆਪਾਂ ਬੱਚਿਆਂ ਦੀ ਸੇਫਟੀ ਕਰਨੀ ਚਾਹੀਦੀ ਆਪਣੀ ਪਹਿਲੇ।
ਠੀਕ। ਭਾਜੀ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਜੀ।
ਭਾਈ, ਤੁਹਾਡੇ ਘਰ ਜਿਹੜੀ ਪਿਛਲੇ ਦਿਨ ਵਾਰਦਾਤ ਇੱਕ ਸਾਹਮਣੇ ਆਈ ਸੀ, ਉਸ ਤੋਂ ਬਾਅਦ ਤੁਹਾਡੀ ਪਤਨੀ ਵੱਲੋਂ ਬੜਾ ਸਾਹਸ ਨਾਲ ਉਸ ਦਾ ਮੁਕਾਬਲਾ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਪੁਰਸਕਾਰ ਦਿੱਤਾ ਗਿਆ ਹੈ, ਤੇ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਕੀ ਕਹਿਣਾ ਚਾਹੋਗੇ?
ਇਹ ਜੀ ਵੇਖੋ ਜੀ, ਇੱਕ ਸੁਨੇਹਾ ਹੀ ਆ ਸਾਰੀਆਂ ਭੈਣਾਂ ਤੇ ਮਾਤਾ ਨੂੰ, ਜਿੱਦਾਂ ਦਾ ਮਾਹੌਲ ਚੱਲਣ ਦਾ ਵਾ, ਹਰ ਇੱਕ ਨੂੰ ਆਪਣੀ ਸੁਰੱਖਿਆ ਕਰਨੀ ਚਾਹੀਦੀ ਆ। ਅੱਜ ਕੱਲ੍ਹ ਇੰਨਾ ਮਾਹੌਲ ਖਰਾਬ ਹੋ ਚੁੱਕਾ ਹੈ ਪੰਜਾਬ ਦਾ, AMRITSAR ਦਾ, ਕਿ ਹਰ ਇੱਕ ਜਨਾਨੀ ਜਾਂ ਭੈਣ ਕੋਈ ਬਾਹਰ ਨਹੀਂ ਨਿਕਲ ਸਕਦੀ, ਫਿਰ ਵੀ ਇਹਨਾਂ ਚੀਜ਼ਾਂ ਤੋਂ ਡਰਦੇ ਆ। ਇਹ ਕਿ ਡਰਨਾ ਨਹੀਂ ਚਾਹੀਦਾ ਚੀਜ਼ ਦਾ, ਡਟ ਕੇ ਮੁਕਾਬਲਾ ਕਰਨਾ ਚਾਹੀਦਾ ਵਾ ਚੀਜ਼ ਦਾ, ਤੇ ਜਿਹਦੇ ਡਰ ਕੇ ਤੇ ਸਮਝ ਲਓ ਕਿ ਇਹਨਾਂ ਨੇ ਹੈਵੀ ਹੋਣਾ ਵਾ ਚੀਜ਼ ਦਾ। ਹੁਣ ਵੇਖੋ ਵੀਡੀਓ ਤੁਸੀਂ ਵੇਖਿਆ ਵਾ, ਬੜੀ ਬਹਾਦਰੀ ਨਾਲ ਇਹਨਾਂ ਨੇ ਬੂਹਾ ਬੰਦ ਕੀਤਾ, ਸੋਚ ਸਮਝ ਕੇ ਇਹਨਾਂ ਨੇ ਆਪਣਾ ਬਚਾਅ ਕੀਤਾ ਬੱਚੇ ਦਾ ਤੇ ਆਪਣੀ ਕੀ ਨਾਮ ਘਰ ਦਾ ਇਹਨਾਂ ਨੇ ਬਚਾਅ ਕੀਤਾ ਵਾ। ਇਹ ਇੱਕ ਸਾਰਾ ਸੁਨੇਹਾ ਹੈਗਾ ਵਾ ਕਿ ਡਟ ਕੇ ਮੁਕਾਬਲਾ ਕਰੋ। ਅੱਜ ਕੱਲ੍ਹ ਵੇਖੋ ਜੀ, ਔਰਤਾਂ ਦਾ ਜਜ਼ਬਾ ਵੀ ਹੈਗਾ ਵਾ ਆਪਣੇ ਅੰਦਰੋਂ, ਜਿਹੜਾ ਵੀ ਮਾਲਕ ਦੀ ਕਿਰਪਾ ਨਾਲ ਹੈਗਾ ਜਜ਼ਬਾ। ਅੱਜ ਕੱਲ੍ਹ ਝਾਂਸੀ ਦੀ ਰਾਣੀ ਹੋ ਗਈ ਚੀਜ਼ ਦੀ, ਝਾਂਸੀ ਰਾਣੀ ਵੀ ਲੜੀ, ਡਟ ਕੇ ਮੁਕਾਬਲਾ ਕੀਤਾ ਸੀ। ਇਹ ਵੀ ਇੱਕ ਬੜਾ ਵੱਡਾ ਸੁਨੇਹਾ ਦਿੱਤਾ ਹੋਇਆ ਵਾ ਤੇ ਇਹਨਾਂ ਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਵਾ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਅੱਜ ਤੁਸੀਂ ਪਹੁੰਚੇ ਇੱਥੇ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਪ੍ਰਿਆਸਨ ਸ਼ਾਸਤਰੀ ਹੈ, All India Human Rights Anti Crime Wing Vice President Punjab। ਮੇਰੇ ਨਾਲ ਮਨਜੀਤ ਸਿੰਘ ਜੀ ਹੈ, All India Human Rights Anti Crime Wing Vice Chairman Punjab। ਅਸੀਂ ਜਿਹੜੇ ਘਰ 'ਚ ਤਿੰਨ ਬਦਮਾਸ਼ ਆਏ ਸੀਗੇ, ਉਸ ਘਰ 'ਚ ਉਸ ਲੇਡੀਜ਼ ਨੂੰ ਇੱਕ ਵੀਰਤਾ ਦੇ ਨਾਮ ਤੇ ਇੱਕ ਵੀਰ ਚੱਕਰ ਪ੍ਰਦਾਨ ਕਰਨ ਆਏ ਔਰ ਅੱਜ ਦੀ ਜਨਰੇਸ਼ਨ ਨੂੰ ਇਹ ਇੱਕ ਮੈਸੇਜ ਜਾਂਦਾ ਹੈ, ਅੱਜ ਦੀ ਕੁੜੀਆਂ ਨੂੰ ਇੱਕ ਮੈਸੇਜ ਜਾਂਦਾ ਹੈ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਆਪਾਂ ਆਪਣੀ ਵੀਰਤਾ ਦਿਖਾ ਕੇ ਆਪਾਂ ਆਪਣੀ ਜੀਤ ਹਾਸਲ ਕਰ ਸਕਦੇ ਹਾਂ। ਇੱਕ ਸਾਰਿਆਂ ਵਾਸਤੇ ਇੱਕ ਬਹੁਤ ਅੱਛਾ ਮੈਸੇਜ ਹੈ, ਇਸ ਚੀਜ਼ ਨੂੰ ਜ਼ਰੂਰ ਫੋਲੋ ਕਰੋ, ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ। ਹਮਾਰੀ ਬਹਿਨ, ਇਹਨਾਂ ਤੋਂ ਸੀਖਣ ਦੀ ਲੋੜ ਹੈ ਸਾਰਿਆਂ ਨੂੰ, ਕਿੰਨੀ ਕੁ ਬਹਾਦਰੀ ਦਾ ਕੰਮ ਕੀਤਾ ਹੈ। ਤੇ ਆਪਾਂ ਆਪਣੀ ਸੰਸਥਾ ਵੱਲੋਂ ਹੈ, ਹਿਊਮਨ ਰਾਈਟਸ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਦੇਣ ਤੇ ਬਹੁਤ ਬਹੁਤ ਸਵਾਗਤ।
ਇੱਕ ਪਾਸੇ ਤੁਸੀਂ ਸਨਮਾਨ ਕਰਨ ਪਹੁੰਚੇ ਸੀ, ਦੂਸਰੇ ਪਾਸੇ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਸ ਤਰੀਕੇ ਦੇਖਦੇ, ਕਿਉਂਕਿ 4 ਤੋਂ 5 ਦਿਨ ਹੋ ਚੁੱਕੇ ਹੈ, ਹਜੇ ਤੱਕ ਪੁਲਿਸ ਆਰੋਪੀਆਂ ਨੂੰ ਫੜਨ ਦੇ ਵਿੱਚ ਨਾਕਾਮ ਹੈ।
ਅਜੇ ਪੁਲਿਸ ਨੂੰ ਅਸੀਂ ਮਿਲਣ ਜਾਣਾ ਹੈ, ਸੀਨੀਅਰ ਅਫਸਰਾਂ ਨੂੰ ਮਿਲਣਾ ਹੈ, ਉਹਨਾਂ ਤੋਂ ਗੁਜ਼ਾਰਿਸ਼ ਕਰਨੀ ਹੈ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਦਿਲਾਇਆ ਜਾਵੇ।
ਤੁਹਾਡਾ ਤੇ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਵੇਰਕੇ ਇਲਾਕੇ 'ਚ ਪਹੁੰਚੇ?
ਮੇਰਾ ਨਾਮ ਮਨਜੀਤ ਸਿੰਘ ਜੀ ਅਤੇ ਮੈਂ ਸਾਰਾ ਭੈਣਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਅੰਦਰ ਹੌਸਲਾ ਰੱਖਣ ਅਤੇ ਇਹ ਚੀਜ਼ ਤੋਂ ਡਰਨ ਨਾ ਅਤੇ
ਜਿਸ ਤਰ੍ਹਾਂ ਇਹਨਾਂ ਵੱਲੋਂ ਮੁਕਾਬਲਾ ਕੀਤਾ ਗਿਆ ਲੁਟੇਰਿਆਂ ਦੇ ਨਾਲ, ਕੀ ਲੱਗਦਾ ਤੁਹਾਨੂੰ ਕਿ ਹਰੇਕ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਹੈ?
ਹਾਂਜੀ। ਹਾਂਜੀ, ਹਰ ਇੱਕ ਨੂੰ ਕਰਨਾ ਚਾਹੀਦਾ ਜੀ। ਪੂਰੀ ਦਲੇਰੀ ਵਰਤਣੀ ਚਾਹੀਦੀ, ਕਿਸੇ ਕੋਲ ਡਰਨਾ ਨਹੀਂ ਚਾਹੀਦਾ, ਪੂਰਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ। ਮੈਂ ਆਪਣੀ ਸੰਸਥਾ ਵੱਲੋਂ ਇਸ ਪਰਿਵਾਰ ਨੂੰ ਪੂਰਾ ਆਸ਼ਵਾਸਨ ਦਵਾਉਂਦਾ ਕਿ ਇਨਸਾਫ ਦਿਵਾਵਾਂਗਾ ਇਹਨਾਂ ਨੂੰ ਮੈਂ ਪੂਰਾ।